ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਪਾਰਟੀ ਵਿੱਚੋਂ ਕੱਢਿਆ। ਭਾਰਤ ਨੂੰ ਪੈਰਿਸ ਓਲੰਪਿਕ ਦੇ ਵਿੱਚ ਤੀਜਾ ਮੈਡਲ ਮਿਲਿਆ। ਵਾਇਨਾਡ ਦੇ ਵਿੱਚ ਫਿਰ ਲੈਂਡ ਸਲਾਈਡਿੰਗ ਦਾ ਖਤਰਾ। ਗਿੱਦੜਬਾਹਾ ਦੀ ਸੀਟ ਵਾਸਤੇ ਅੰਮ੍ਰਿਤਾ ਵੜਿੰਗ ਦੀ ਤਿਆਰੀ। ਭਾਰਤ ਭੂਸ਼ਣ ਆਸ਼ੂ ਨੂੰ ਈਡੀ ਨੇ ਕੀਤਾ ਗ੍ਰਿਫਤਾਰ। ਸੰਸਦ ਦੀ ਛੱਤ ਦੇ ਵਿੱਚੋਂ ਟਪਕਣ ਲੱਗਾ ਪਾਣੀ। ਸੰਤ ਸੀਚੇਵਾਲ ਨੇ ਲੋਕ ਸਭਾ ਦੇ ਵਿੱਚ ਮੁੱਦੇ ਚੁੱਕੇ। ਬਿੱਟੂ ਨੂੰ ਬੀਜੇਪੀ ਦੇ ਸਕਦੀ ਹੈ ਹਰਿਆਣਾ ਤੋਂ ਰਾਜ ਸਭਾ ਦੀ ਮੈਂਬਰੀ। ਤੇ ਆਖਰੀ ਖਬਰ, ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਇਕੱਠ ਉੱਨੀ ਅਗਸਤ ਨੂੰ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਅਕਾਲੀ ਦਲ ਦੇ ਅੰਦਰੂਨੀ ਰੱਟੇ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਦੀ ਖਬਰ ਕੀ ਹੈ?
ਸਿੰਘ ਸਾਹਿਬ, ਪਹਿਲੀ ਗੱਲ ਤੇ ਕਿ ਆਪਾਂ ਕੱਲ੍ਹ ਵੀ red fm ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਸੁਖਦੇਵ ਸਿੰਘ ਢੀਂਡਸਾ ਨੇ ਪਾਰਟੀ ਦੇ ਵਿੱਚੋਂ ਅੱਠ ਆਗੂਆਂ ਨੂੰ ਕੱਢਣ ਵਾਲੇ ਫੈਸਲੇ ਨੂੰ ਰੱਦ ਕਰਤਾ ਸੀਗਾ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਬੀਬੀ ਜਗੀਰ ਕੌਰ ਨੂੰ, ਚੰਦੂ ਮਾਜਰਾ ਨੂੰ, ਮਲੂਕਾ ਨੂੰ, ਪਰਮਿੰਦਰ ਸਿੰਘ ਢੀਂਡਸਾ ਨੂੰ, ਚਰਨਜੀਤ ਸਿੰਘ ਬਰਾੜ ਨੂੰ, ਸੁਰਿੰਦਰ ਸਿੰਘ ਠੇਕੇਦਾਰ ਨੂੰ ਤੇ ਕਈ ਹੋਰਨਾਂ ਨੂੰ, ਜਿਨ੍ਹਾਂ ਨੂੰ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਕਹਿੰਦੇ ਬਾਹਰ ਕੱਢਤਾ, ਇਹਨੂੰ ਅਸੀਂ ਕੱਢਿਆ ਨਹੀਂ ਮੰਨਦੇ। ਢੀਂਡਸਾ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਪਾਰਟੀ ਦਾ ਜਨਰਲ ਇਜਲਾਸ ਬੁਲਾਵਾਂਗੇ, ਮੈਂ ਸਰਪ੍ਰਸਤ ਹਾਂ ਤੇ ਅਸੀਂ ਉਹਦੇ ਵਿੱਚ ਅਹੁਦੇਦਾਰਾਂ ਦੀ ਚੋਣ ਆਪੇ ਕਰ ਲਾਂਗੇ। ਪਰ ਹੁਣ ਤੋਂ ਕੁਝ ਮਿੰਟ ਪਹਿਲਾਂ ਦੀ ਖਬਰ ਇਹ ਹੈ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਕਰਕੇ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਹਾਲਾਂਕਿ ਇਹਦੇ ਉੱਤੇ ਵੱਖ-ਵੱਖ ਪਾਰਟੀ ਆਗੂ ਇਹ ਗੱਲ ਕਹਿੰਦੇ ਆ ਵੀ ਐਂ ਤੁਸੀਂ ਕਿਵੇਂ ਪਾਰਟੀ ਦੇ ਵਿੱਚੋਂ ਕੱਢ ਦਿਓਗੇ, ਅਸੀਂ ਤਾਂ ਪਾਰਟੀ ਨੂੰ ਕਮਜ਼ੋਰ ਕਰਨ ਦੀ ਕਦੇ ਕੋਸ਼ਿਸ਼ ਨਹੀਂ ਕੀਤੀ। ਪਰ ਪਾਰਟੀ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਵੀ ਢੀਂਡਸਾ ਸਾਹਿਬ ਜਿਸ ਤਰੀਕੇ ਦੇ ਬਿਆਨ ਦੇ ਰਹੇ ਆ, ਜਿਸ ਤਰੀਕੇ ਦੇ ਨਾਲ ਬਾਕੀ ਬਗਾਵਤ ਕਰਨ ਵਾਲੇ ਆਗੂ ਬਿਆਨ ਦੇ ਰਹੇ ਆ, ਜਿਵੇਂ ਉਹ ਪਾਰਟੀ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਹੈ, ਇਹਨਾਂ ਦੀ ਪਾਰਟੀ ਦੇ ਵਿੱਚ ਕੋਈ ਥਾਂ ਨਹੀਂ। ਸੋ ਰਫੜ ਲਗਾਤਾਰ ਵਧ ਰਿਹਾ ਤੇ ਕਿਹੜੀ ਥਾਂ ਦੇ ਉੱਤੇ ਜਾ ਕੇ ਫੁੱਲ ਸਟਾਪ ਲੱਗੂਗਾ, ਇਹਦੇ ਬਾਰੇ ਕੋਈ ਗਿਆਨ ਨਹੀਂ ਹੈ।
ਅੱਛਾ, ਭਾਰਤ ਭੂਸ਼ਣ ਦੀ ਫਿਰ ਪੁੱਛਗਿੱਛ ਸ਼ੁਰੂ ਹੋ ਗਈ ਜੀ। ਅਸੀਂ ਕਹਿੰਦੇ ਸੀ ਮਸਲਾ ਟਿਕ ਗਿਆ।
ਉਹ ਟਿਕਿਆ ਨਹੀਂ ਜੀ। ਅੱਜ ਸਵੇਰ ਦੇ ਵੇਲੇ ਭਾਰਤ ਭੂਸ਼ਣ ਆਸ਼ੂ ਦੇ ਕੋਲੋਂ ਫਿਰ ਪੁੱਛਗਿੱਛ ਕੀਤੀ ਗਈ ਹੈ। ਕਥਿਤ ਤੌਰ ਦੇ ਉੱਤੇ ਮਨੀ ਲਾਂਡਰਿੰਗ ਦਾ ਮਾਮਲਾ ਆਪਾਂ ਜਾਣਦੇ ਹਾਂ। ਪਹਿਲਾਂ ਵੀ ਭਾਰਤ ਭੂਸ਼ਣ ਆਸ਼ੂ ਨੂੰ ਉੜੀਕੇ ਦੇ ਵਿੱਚ ਲਿਆ ਸੀਗਾ ਤੇ ਜਦੋਂ ਮੰਤਰੀ ਹੁੰਦੇ ਸੀ ਤਾਂ ਟੈਂਡਰਾਂ ਦਾ ਮਾਮਲਾ ਹੈਗਾ ਤੇ ਕਈ ਸੈਂਕੜੇ ਜਾਂ ਕਈ ਹਜ਼ਾਰਾਂ ਕਰੋੜ ਦਾ ਕਥਿਤ ਤੌਰ ਦੇ ਉੱਤੇ ਮਾਮਲਾ। ਤੋਂ ਅੱਜ ਈਡੀ ਦੇ ਵੱਲੋਂ ਫਿਰ ਪੁੱਛਗਿੱਛ ਕੀਤੀ ਗਈ ਹੈ ਜਲੰਧਰ ਵਾਲੇ ਦਫ਼ਤਰ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਬੁਲਾ ਕੇ, ਤੇ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਕਿ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ।
ਹੂੰ ਹੂੰ ਅੱਛਾ, ਗਿੱਦੜਬਾਹੇ ਦੀ ਜ਼ਿਮਨੀ ਸੀਟ ਤੇ ਫਿਰ ਹੁਣ ਅੰਮ੍ਰਿਤਾ ਵੜਿੰਗ ਖੜੇ ਹੋ ਰਹੇ ਨੇ?
ਆਸ ਇਸ ਗੱਲ ਦੀ ਹੈ ਜੀ, ਕਿਉਂਕਿ ਜਿਸ ਤਰੀਕੇ ਦੇ ਨਾਲ ਅੰਮ੍ਰਿਤਾ ਵੜਿੰਗ ਦੇ ਵੱਲੋਂ, ਰਾਜਾ ਵੜਿੰਗ ਦੀ ਧਰਮ ਪਤਨੀ ਦੇ ਵੱਲੋਂ ਗਿੱਦੜਬਾਹਾ ਦੇ ਵਿੱਚ ਆਪਦੇ ਆਪ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ, ਇਹਨੂੰ ਮੀਟਿੰਗ ਬਨਾਮ ਪ੍ਰਚਾਰ ਹੀ ਮੰਨੀਏ ਆਪਾਂ। ਇਹ ਹੈਰਾਨੀ ਵਾਲੀ ਗੱਲ ਹੈ ਵੈਸੇ ਥਿੰਦ ਸਾਹਿਬ ਕਿ ਸਾਰੀਆਂ ਸਿਆਸੀ ਪਾਰਟੀਆਂ ਸੀਟ ਜਿੱਤਣ ਦੇ ਲਈ ਕਿੰਨਾ ਤਰਲੋ ਮੱਛੀ ਹੁੰਦੀਆਂ।
ਵੀ ਅਸੀਂ ਆਹ ਵੀ ਸੀਟ ਕੱਢ ਲਈਏ, ਆਹ ਵੀ ਸੀਟ ਕੱਢ ਲਈਏ। ਕਾਂਗਰਸ ਨੂੰ ਵੀ ਇਸ ਗੱਲ ਦਾ ਫਿਕਰ ਆ ਵੀ ਅਸੀਂ ਚਾਰੇ ਸੀਟਾਂ ਤੇ ਵਧੀਆ ਪਰਫਾਰਮੈਂਸ ਕਰੀਏ, ਆਮ ਆਦਮੀ ਪਾਰਟੀ ਚਾਹੁੰਦੀ ਅਸੀਂ ਸੀਟਾਂ ਕੱਢ ਲਈਏ, ਪਰ ਜਿਹੜੀਆਂ ਸੀਟਾਂ ਕੱਢੀਆਂ ਉੱਥੇ ਮਸਲੇ ਕਿਹੜੇ ਕਿਹੜੇ ਕਿਵੇਂ ਕਿਵੇਂ ਆ, ਇਹਦੇ ਬਾਰੇ ਕੋਈ ਧਿਆਨ ਨਹੀਂ ਦੇ ਰਿਹਾ। ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਵੀ ਗਿੱਦੜਬਾਹੇ ਦਾ ਗੇੜਾ ਮਾਰਿਆ ਗਿਆ। ਇਹ ਵੀ ਜਾਣਕਾਰੀ ਮਿਲੀ ਜੇ ਕਿ ਇਸ ਵੇਲੇ ਕਾਂਗਰਸ ਦੇ ਵੱਲੋਂ ਵੀ ਸਰਗਰਮੀਆਂ ਵਿੱਢੀਆਂ ਗਈਆਂ। ਇੱਥੇ ਆਮ ਆਦਮੀ ਪਾਰਟੀ ਵੱਧ ਧਿਆਨ ਦੇਊਗੀ। ਉਹਦਾ ਕਾਰਨ ਇਹ ਆ ਕਿ ਵੀਹ ਸੌ ਬਾਈ ਦੇ ਵਿੱਚ ਜਦੋਂ ਆਪ ਦੀ ਸੁਨਾਮੀ ਚੱਲੀ ਪੰਜਾਬ 'ਚ, ਉਦੋਂ ਕੁਝ ਹੋਰ ਸੀਟਾਂ ਦੇ ਨਾਲ ਨਾਲ ਗਿੱਦੜਬਾਹੇ ਵਾਲੀ ਸੀਟ ਵੀ ਕਾਂਗਰਸ ਨੇ ਜਿੱਤੀ ਸੀਗੀ। ਇਸ ਕਰਕੇ ਆਮ ਆਦਮੀ ਪਾਰਟੀ ਇੱਥੇ ਵੱਧ ਗੌਰ ਕਰਨਾ ਚਾਹੁੰਦੀ ਆ। ਸੋ ਇਸੇ ਕਰਕੇ ਉਹਨਾਂ ਨੇ ਇੱਥੇ ਇੰਚਾਰਜ ਕੋ ਇੰਚਾਰਜ ਲਾਏ ਆ। ਪਰ ਇੱਧਰ ਕਾਂਗਰਸ ਦੇ ਵੱਲੋਂ ਖਬਰ ਇਹ ਆ ਵੀ ਅੰਮ੍ਰਿਤਾ ਵੜਿੰਗ ਦੇ ਵੱਲੋਂ ਸਰਗਰਮੀਆਂ ਸ਼ੁਰੂ ਕੀਤੀਆਂ ਗਈਆਂ, ਸ਼ਾਇਦ ਉਹਨਾਂ ਨੂੰ ਟਿਕਟ ਮਿਲ ਜੇ।
ਟਹਿਣਾ ਜੀ, ਜਿਹੜਾ ਭਾਰਤ ਹੈ ਵਰਲਡ ਦੀ ਪਾਵਰ ਹੈ ਇੱਕ ਬਹੁਤ ਵੱਡੀ, ਜਦੋਂ ਵੀ ਮੀਂਹ ਪੈਂਦਾ ਤੇ ਪਾਰਲੀਮੈਂਟ ਦੀ ਛੱਤ ਚੋਣ ਲੱਗ ਪੈਂਦੀ ਹੈ। ਹੋਇਆ ਕੀ ਉੱਥੇ, ਕਿਉਂ ਨਹੀਂ ਫਿਕਸ ਕਰ ਸਕਦੇ?
ਇਹ ਦੇਖੋ ਹੈਰਾਨੀ ਵਾਲੀ ਗੱਲ ਹੈ ਜੀ ਕਿ ਇਹ ਅਰਬਾਂ ਰੁਪਈਏ ਦੇ ਵਿੱਚ, ਕਰੋੜਾਂ ਦੇ ਵਿੱਚ ਨਹੀਂ, ਅਰਬਾਂ ਰੁਪਈਏ ਦੇ ਵਿੱਚ ਨਵੀਂ ਪਾਰਲੀਮੈਂਟ ਬਣੀ ਆ ਤੇ ਵਰ੍ਹਾ ਇੱਕ ਨਹੀਂ ਪੂਰਾ ਹੋਇਆ ਉੱਥੇ ਸ਼ਿਫਟ ਹੋਇਆਂ ਨੂੰ, ਤੇ ਭਾਈ ਇਹਦੇ ਵਿੱਚੋਂ ਪਾਣੀ ਇਉਂ ਟਪਕਦਾ ਜਿਵੇਂ ਗਰੀਬ ਦੀ ਸਰਕਾਨੇ ਵਾਲੀ ਛੱਤ ਦੇ ਵਿੱਚੋਂ ਟਪਕਦਾ ਹੁੰਦਾ।
ਹੂੰ
ਦੁੱਖ ਹੋਇਆ ਜੀ ਇਸ ਗੱਲ ਦੇ ਉੱਤੇ। ਤੇ ਵੀਡੀਓ ਬੜੇ ਵੱਡੇ ਪੱਧਰ ਤੇ ਵਾਇਰਲ ਹੋਈ ਸਨ ਸਾਹਿਬ। ਉਹ ਨਾ ਪਾਰਲੀਮੈਂਟ ਦੀ ਛੱਤ ਦੇ ਵਿੱਚੋਂ ਪਾਣੀ ਟਪਕ ਰਿਹਾ ਤੇ ਥੱਲੇ ਜਿਵੇਂ ਆਪਾਂ ਅਸਧਾਰਨ ਲੋਕ ਆ ਜਿਹੜੇ ਥੱਲੇ ਬਾਲਟੀ ਰੱਖਤੀ, ਥੱਲੇ ਬੱਠਲ ਰੱਖਤਾ, ਉਹ ਥੱਲੇ ਬਾਲਟੀ ਰੱਖੀ ਪਈ ਆ, ਉਹ ਬਾਲਟੀ ਵਿੱਚ ਪਟਕ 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 ਕਰਕੇ ਪਾਣੀ ਡਿੱਗਦਾ।
ਬਾਲਟੀ ਰੱਖੀ ਹੁੰਦੀ ਹੈ।
ਸੋ ਇਸ ਗੱਲ ਨੂੰ ਵਾਇਰਲ ਕੀਤਾ ਹੈਗਾ ਕਾਂਗਰਸ ਨੇ। ਉਹ ਕਹਿੰਦੇ ਵੀ ਇਹਦੇ ਨਾਲੋਂ ਤਾਂ ਪੁਰਾਣੀ ਪਾਰਲੀਮੈਂਟ ਠੀਕ ਸੀ, ਨਵੀਂ ਦਾ ਕੀ ਫਾਇਦਾ। ਆਹ ਦੇਖੋ ਜੀ ਨਵੀਂ ਦੀ ਸਥਿਤੀ ਕੀ ਆ, ਨਵੀਂ ਦੇ ਹਾਲਾਤ ਕੀ ਆ। ਕਦੇ ਦਿੱਲੀ ਦਾ ਏਅਰਪੋਰਟ ਚੋਣ ਲੱਗ ਜਾਂਦਾ, ਕਦੇ ਰਾਮ ਮੰਦਿਰ ਦੀ ਖਬਰ ਆ ਜਾਂਦੀ ਆ ਵੀ ਭਾਈ ਉੱਥੇ ਵੀ ਆਹ ਕੁਝ ਹੋ ਗਿਆ। ਸੋ ਹੁਣ ਸੰਸਦ ਦੇ ਕੁਝ ਅਧਿਕਾਰੀਆਂ ਦੇ ਵੱਲੋਂ ਗੱਲ ਕਹੀ ਗਈ ਹੈ ਵੀ ਜਦੋਂ ਛੱਤ ਦੇ ਵਿੱਚੋਂ ਸਿੱਧੀ ਰੋਸ਼ਨੀ ਸੂਰਜ ਦੀ ਥੱਲੇ ਆਵੇ, ਕੁਦਰਤੀ ਚਾਨਣ ਆਵੇ, ਇਹ ਗਲਾਸ ਲਾਇਆ ਹੁੰਦਾ, ਸ਼ੀਸ਼ਾ ਲਾਇਆ ਹੁੰਦਾ, ਗਲਾਸ ਨੂੰ ਗਲਾਸ ਨਾਲ ਜੋੜਨ ਵਾਲਾ ਪਦਾਰਥ ਲਹਿ ਗਿਆ ਕਿਤੇ ਮਾੜਾ ਮੋਟਾ, ਉਹਦੇ ਵਿੱਚੋਂ ਪਾਣੀ ਚੋਣ ਲੱਗ ਪਿਆ ਕਿਉਂਕਿ ਮੀਂਹ ਬੜਾ ਪਿਆ। ਉਹ ਕਹਿੰਦੇ ਵੀ ਹੁਣ ਅਸੀਂ ਵੈਸੇ ਠੀਕ ਕਰ ਲਿਆ ਜੀ।
ਹੂੰ ਹੂੰ ਸੋ ਵਾਇਨਾਡ ਦੇ ਵਿੱਚ ਫੇਰ ਲੈਂਡ ਸਲਾਈਡ ਆਉਣ ਦਾ ਖਤਰਾ ਵੱਧ ਗਿਆ।
ਬਿਲਕੁਲ ਜੀ ਬਿਲਕੁਲ, ਇਹ ਉੱਥੋਂ ਦੇ ਮੌਸਮ ਵਿਭਾਗ ਨੇ ਗੱਲ ਕਹੀ ਆ। ਮੌਸਮ ਵਿਭਾਗ ਨੇ ਕਿਹਾ ਜੀ ਕਿ ਵਾਇਨਾਡ ਦੇ ਵਿੱਚ ਇੱਕ ਵਾਰ ਫੇਰ ਮੀਂਹ ਬਹੁਤ ਪੈ ਸਕਦਾ, ਰੈੱਡ ਅਲਰਟ ਜਾਰੀ ਕੀਤਾ ਗਿਆ। ਡਿਜ਼ਾਸਟਰ ਮੈਨੇਜਮੈਂਟ ਟੀਮ ਨੇ ਫੇਰ ਤੋਂ ਕਈ ਥਾਵਾਂ ਤੇ ਲੈਂਡ ਸਲਾਈਡਿੰਗ ਦਾ ਖਤਰਾ ਦੱਸਿਆ। Drone, N D R F, sniffer dog ਦੇ ਨਾਲ ਰੈਸਕਿਊ ਆਪਰੇਸ਼ਨ ਜਾਰੀ ਹੈ। ਲਗਾਤਾਰ ਮੀਂਹ ਦੇ ਕਰਕੇ ਉੱਥੇ ਬਚਾਅ ਕਾਰਜਾਂ ਵਿੱਚ ਦਿੱਕਤ ਆ ਰਹੀ ਹੈ। ਪੂਰੀ ਰਾਤ ਕੰਮ ਕਰਨ ਦੇ ਬਾਵਜੂਦ ਜਿਹੜੀ ਸੈਨਾ ਇਹ ਬੇਲੀ ਬ੍ਰਿਜ ਦਾ ਕੰਮ ਪੂਰਾ ਨਹੀਂ ਕਰ ਸਕੀ ਜਿਹੜਾ ਉੱਥੇ ਆ। ਤੇ ਅੱਜ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਵਾਇਨਾਡ ਦੇ ਵਿੱਚ ਚੁਰਲਮਲਾ ਥਾਂ ਇੱਕ, ਇਹ ਉਹ ਚੁਰਲਮਲਾ ਥਾਂ ਜਿੱਥੇ ਕਿ ਲੈਂਡ ਸਲਾਈਡਿੰਗ ਦੇ ਕਰਕੇ ਸਭ ਤੋਂ ਵੱਧ ਨੁਕਸਾਨ ਹੋਇਆ ਤੇ ਇਹ ਉੱਥੇ ਪਹੁੰਚੇ ਆ ਜੀ ਭੈਣ ਭਰਾ।
ਤੇ ਬਾਕੀ ਭਾਰਤ ਨੇ ਤੀਜਾ ਮੈਡਲ ਕੌਣ ਜਿੱਤਿਆ ਜੀ?
ਦੇਖੋ ਜੀ, ਭਾਰਤ ਦੀ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਅੱਜ ਵੀ ਇਹ ਗੱਲ ਕਹਿਣਾ ਕਿ ਭਾਰਤ ਦੀ ਭਾਵੇਂ ਅਸੀਂ ਕਹੀਏ ਹਾਲ ਦੀ ਘੜੀ, ਕਹਿੰਦਾ ਮੈਂ ਹਾਲ ਦੀ ਘੜੀ ਮੈਡਲ ਸੂਚੀ ਦੇ ਵਿੱਚ ਕੋਈ ਗੋਲਡ ਨਹੀਂ ਆਇਆ ਸਾਡੇ ਹਿੱਸੇ ਦੇ ਵਿੱਚ, ਚਾਂਦੀ ਨਹੀਂ ਆਈ ਸਾਡੇ ਹਿੱਸੇ ਦੇ ਵਿੱਚ, ਪਰ ਤਿੰਨ ਜਿਹੜੇ ਕਾਂਸੇ ਦੇ ਮੈਡਲ ਜ਼ਰੂਰ ਆਏ ਆ। ਉਹਦੇ ਵਿੱਚ ਪਹਿਲਾ ਮਨੂ ਭਾਕਰ ਨੇ ਖਾਤਾ ਖੋਲ੍ਹਿਆ, ਦੂਜਾ ਮਨੂ ਭਾਕਰ ਤੇ ਸਰਬਜੋਤ ਸਿੰਘ ਨੇ ਸਾਂਝੇ ਤੌਰ ਤੇ ਖਾਤਾ ਖੋਲ੍ਹਿਆ, ਦੋ ਆ ਗਏ। ਅੱਜ ਤੀਜਾ ਜਿਹੜਾ ਮੈਡਲ ਆ ਇਹ ਪੰਜਾਹ ਮੀਟਰ ਰਾਈਫਲ ਥ੍ਰੀ ਪੋਜੀਸ਼ਨ ਦੀ ਕੈਟਾਗਰੀ ਦੇ ਵਿੱਚ ਸ਼ੂਟਰ ਸਪਰਿਲ ਕੁਸਾਲੇ ਨੇ ਬ੍ਰੌਂਜ਼ ਮੈਡਲ ਜਿੱਤਿਆ। ਸਪਰਿਲ ਕੁਸਾਲੇ ਜਿਹੜਾ ਇਹਨੇ ਚਾਰ ਸੌ ਤੇ ਇਕਵੰਜਾ ਪੁਆਇੰਟ ਚਾਰ ਅੰਕ ਹਾਸਲ ਕੀਤੇ ਆ। ਤੇ ਦੂਜੀ ਗੱਲ ਇਹ ਆ ਕਿ ਮੈਡਲ ਜਿੱਤਣ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਮੈਨੂੰ ਬੇਹੱਦ ਖੁਸ਼ੀ ਹੋ ਰਹੀ ਹੈ ਕਿ ਮੈਂ ਦੇਸ਼ ਵਾਸਤੇ ਮੈਡਲ ਜਿੱਤਿਆ ਤੇ ਫਾਈਨਲ ਦੌਰਾਨ ਮੈਂ ਕਾਫੀ ਨਰਵਸ ਸੀ, ਧੜਕਣ ਤੇਜ਼ ਸੀ, ਪਰ ਮੈਂ ਦੇਸ਼ ਲਈ ਕੁਝ ਕਰ ਸਕਿਆ, ਧੰਨਵਾਦ ਸਭ ਦਾ।
ਤੇ ਸੰਤ ਸੀਚੇਵਾਲ ਨੇ ਕੀ ਮੁੱਦੇ ਉਠਾਏ ਨੇ ਪਾਰਲੀਮੈਂਟ 'ਚ?
ਪਾਰਲੀਮੈਂਟ ਦੇ ਵਿੱਚ ਰਾਜ ਸਭਾ ਦੇ ਵਿੱਚ ਜੀ ਮੌਨਸੂਨ ਸੈਸ਼ਨ ਚੱਲ ਰਿਹਾ ਤੇ ਇਸ ਕਰਕੇ ਅੱਜ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਪੰਜਾਬ ਸਮੇਤ ਕਈ ਮੁੱਦੇ ਚੁੱਕੇ ਆ। ਪੰਜਾਬ ਦੇ ਪਾਣੀ ਦਾ ਮੁੱਦਾ ਚੁੱਕਿਆ, ਵਾਤਾਵਰਨ ਦਾ ਮੁੱਦਾ ਚੁੱਕਿਆ, ਜ਼ਹਿਰੀਲੀ ਹੋ ਰਹੀ ਧਰਤੀ ਦਾ ਮੁੱਦਾ ਚੁੱਕਿਆ, ਪੰਜਾਬ ਦੇ ਮੁੰਡੇ ਕੁੜੀਆਂ ਖਾੜੀ ਦੇਸ਼ ਦੇ ਵਿੱਚ ਕਿਵੇਂ ਫਸੇ ਪਏ ਆ ਉਹਨਾਂ ਨੂੰ ਬਚਾ ਕੇ ਵਾਪਸ ਲਿਆਉਣ ਦਾ ਪ੍ਰਬੰਧ ਕੀਤਾ ਜਾਵੇ ਇਹ ਮੁੱਦਾ ਚੁੱਕਿਆ, ਕਿਸਾਨੀ ਦਾ ਮੁੱਦਾ ਚੁੱਕਿਆ, ਬੇਰੁਜ਼ਗਾਰੀ ਦਾ ਮੁੱਦਾ ਚੁੱਕਿਆ, ਅੱਜ ਇਹਨਾਂ ਨੇ ਮਜ਼ਦੂਰਾਂ ਦਾ ਮੁੱਦਾ ਚੁੱਕਿਆ। ਸੋ ਸੰਤ ਸੀਚੇਵਾਲ ਹੋਰਾਂ ਦੇ ਵੱਲੋਂ ਸੋਹਣੇ ਮੁੱਦੇ ਚੁੱਕੇ ਗਏ ਆ, ਧੰਨਵਾਦ ਕਰਦੇ ਹਾਂ। ਤੇ ਜੋ ਇਹਨਾਂ ਦੇ ਵੱਲੋਂ ਪਿਛਲੇ ਕੁਝ ਸਮੇਂ ਦੇ ਵਿੱਚ ਕਦੇ ਮਸਕਟ ਤੋਂ, ਕਦੇ ਕਿਤੋਂ, ਕਦੇ ਕਿਤੋਂ ਫਸੇ ਹੋਏ ਮੁੰਡੇ ਤੇ ਕੁੜੀਆਂ ਨੂੰ ਵਾਪਸ ਲਿਆਉਣ ਦੇ ਵਿੱਚ ਯੋਗਦਾਨ ਪਾਇਆ ਜਾ ਰਿਹਾ, ਸ਼ੁਕਰੀਆ ਕਰਨਾ ਬਣਦਾ ਜੀ।
ਸੋ ਬਿੱਟੂ ਨੂੰ ਪਾਰਲੀਮੈਂਟ ਦਾ ਮੈਂਬਰ ਬਣਾਉਣ ਲਈ ਬੀਜੇਪੀ ਹਰ ਯਤਨ ਕਰ ਰਹੀ ਹੈ।
ਹਾਂ ਬਿਲਕੁਲ ਜੀ, ਦੇਖੋ ਪਤਾ ਨਹੀਂ ਬਿੱਟੂ ਦੇ ਉੱਤੇ ਭਰੋਸਾ ਤਾਂ ਹੈਗਾ ਬੇਹੱਦ ਹਾਲ ਦੀ ਘੜੀ ਬੀਜੇਪੀ ਨੂੰ ਵੀ ਬਿੱਟੂ ਹੀ ਸਾਡਾ ਬੇੜਾ ਬੰਨੇ ਲਾ ਸਕਦਾ। ਸ਼ਾਇਦ ਉਹਦੇ ਦਸਤਾਰ ਸਜਾਈ ਹੋਣ ਕਰਕੇ, ਸਿੱਖ ਭਾਈਚਾਰੇ ਦਾ ਚਿਹਰਾ ਹੋਣ ਕਰਕੇ ਸ਼ਾਇਦ ਇਸ ਕਰਕੇ ਅੰਨਾ ਭਰੋਸਾ ਹੈਗਾ। ਪਰ ਬਿੱਟੂ ਦੇ ਕੋਲੇ ਕਿਹੜਾ ਐਸਾ ਕੋਈ ਯੰਤਰ ਹੋਊਗਾ ਜਿਹਦੇ ਕਰਕੇ ਬੀਜੇਪੀ ਦੇ ਪੰਜਾਬ ਦੇ ਵਿੱਚ ਪੈਰ ਲਵਾ ਸਕੂ, ਇਹ ਸਮਾਂ ਦੱਸੂਗਾ। ਬਿੱਟੂ ਹਾਰ ਕੇ ਪਾਰਲੀਮੈਂਟ ਦੇ ਵਿੱਚ ਹੈ, ਉਹ ਕੇਂਦਰ ਦਾ ਮੰਤਰੀ ਹੈ, ਜਿਹਨੇ ਹਰਾਇਆ ਰਾਜਾ ਵੜਿੰਗ ਉਹ ਵੀ ਉਸੇ ਪਾਰਲੀਮੈਂਟ ਦੇ ਵਿੱਚ ਹੈ। ਪਰ ਹੁਣ ਪਤਾ ਲੱਗਾ ਜੀ ਕਿ ਬਿੱਟੂ ਨੂੰ ਰਾਜ ਸਭਾ ਦੀ ਮੈਂਬਰਸ਼ਿਪ ਦੇਣੀ ਪੈਣੀ ਹੈ। ਜੇ ਕਿਸੇ ਨੂੰ ਹਾਰਨ ਦੇ ਬਾਵਜੂਦ ਵੀ ਮੰਤਰੀ ਰੱਖਣਾ ਤੇ ਫਿਰ ਰਾਜ ਸਭਾ ਦੇ ਰਾਹੀਂ ਰਾਹ ਹੈਗਾ। ਤੇ ਮੰਨਿਆ ਜਾ ਰਿਹਾ ਵੀ ਹਰਿਆਣੇ ਤੋਂ ਰਾਜ ਸਭਾ ਦੀ ਮੈਂਬਰੀ ਦੇਣ ਵਾਸਤੇ ਤਿਆਰੀ ਬਿੱਟੂ ਵਾਸਤੇ ਖਿੱਚੀ ਗਈ ਹੈ ਬੀਜੇਪੀ ਦੇ ਵੱਲੋਂ।
ਸਭ ਤੋਂ ਵੱਧ ਵੋਟਾਂ ਨਾਲ ਜਿੱਤੇ ਨੇ ਐਮਪੀ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਹੱਕ ਵਿੱਚ ਲੋਕ ਇਕੱਠੇ ਹੋ ਰਹੇ ਨੇ।
ਹਾਂ ਬਿਲਕੁਲ ਜੀ, ਉੱਨੀ ਅਗਸਤ ਫਿਲਹਾਲ ਤੈਅ ਹੋਈ ਹੈ। ਜਿੰਨੀ ਕਿ ਮੈਂ ਉਹ ਜਿਹੜਾ ਟਵੀਟ ਪੜ੍ਹਿਆ, ਉਸ ਟਵੀਟ ਦੇ ਵਿੱਚ ਜੋ ਲਿਖਿਆ ਗਿਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਅੰਮ੍ਰਿਤਪਾਲ ਸਿੰਘ ਦੇ ਸੋਸ਼ਲ ਮੀਡੀਆ ਖਾਤੇ ਦੇ ਉੱਤੇ ਇੱਕ ਟਵੀਟ ਪਾਇਆ ਗਿਆ, ਉਹਦੇ ਵਿੱਚ ਲਿਖਿਆ ਹੋਇਆ ਕਿ ਪੰਥ ਦੇ ਮੌਜੂਦਾ ਨਾਜ਼ੁਕ ਹਾਲਾਤ ਨੂੰ ਮੁੱਖ ਰੱਖਦਿਆਂ ਬੰਦੀ ਸਿੰਘਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਉੱਨੀ ਅਗਸਤ ਵੀਹ ਸੌ ਚੌਵੀ ਨੂੰ ਬਾਬਾ ਬਕਾਲਾ ਵਿਖੇ ਗਿਆਰਾਂ ਵਜੇ ਸਵੇਰ ਤੋਂ ਲੈ ਕੇ ਦੁਪਹਿਰੇ ਤਿੰਨ ਵਜੇ ਤੱਕ ਪੰਥਕ ਇਕੱਤਰਤਾ ਰੱਖੀ ਗਈ ਹੈ, ਇਹਦੇ ਵਿੱਚ ਸਾਰੇ ਜ਼ਰੂਰ ਪਹੁੰਚਣ ਜੀ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ।